ਹੁਣ ਮੈਂ ਤੈਨੂੰ ਪ੍ਰਪੋਜ਼ ਕਰਨ ਲੱਗਾ। ਮੈਂ ਇਹ ਨੀ- ਜਿਹੜਾ ਸਾਡੇ ਵਿੱਚ ਕੋਈ ਆਇਆ, ਮੈਂ ਉਹਨੂੰ ਵੱਢ ਦੂੰਗਾ।
ਤੁਸੀਂ ਪਲੀਜ਼।
ਤੇ ਮੈਂ ਬਰਦਾਸ਼ਤ ਨਹੀਂ ਕਰੂੰਗਾ।
ਤੁਹਾਨੂੰ ਪਤਾ ਨਾ, ਪਹਿਲਾ ਦਿਨ ਆ ਸਾਡਾ।
ਨਹੀਂ, ਕੋਈ ਨਾ। ਮੈਂ ਜਦੋਂ ਆਪਾਂ ਸਿਨੇਮਾ 'ਚ ਫਿਲਮ ਦੇਖਦੇ ਸੀਗਾ ਵਾਰਨਿੰਗ, ਮੈਂ ਉਹਦੇ ਸੋਚ ਲਿਆ ਸੀਗਾ ਵੀ ਇਹ ਕੁੜੀ ਮੇਰੇ ਟਾਈਪ ਦੀ ਆ ਤੇ ਮੈਂ ਇਹਦੇ ਨਾਲ ਹੀ ਵਿਆਹ ਕਰਵਾਉਂਗਾ। ਤੇ ਐਕਸ ਵਾਈ ਜ਼ੈਡ ਜੋ ਵੀ ਆ, ਮੈਨੂੰ ਆਪਣਾ ਇਕੱਲਾ ਫਰੈਂਡ ਨਾ ਸਮਝੀ। ਮੈਂ ਆਸਟ੍ਰੇਲੀਆ ਸਿਟੀਜ਼ਨ ਆ, ਤੈਨੂੰ ਇਸ ਮਹੀ- ਮਹੀਨੇ ਦੇ ਅੰਦਰ ਅੰਦਰ ਤੈਨੂੰ ਆਸਟ੍ਰੇਲੀਆ ਲੈ ਕੇ ਹੀ ਜਾਊਂਗਾ। ਇਹ ਮੇਰਾ ਪ੍ਰੋਮਿਸ ਹੈ। ਤੇ ਬਾਕੀ ਰਹੀ ਗੱਲ,
ਓ ਮਾਈ ਗॉड।
Will you marry me?
ਯਾਰ, ਐ ਨਾ ਕਰੋ, ਉੱਠ ਜਾਓ ਪਲੀਜ਼। ਯਾਰ, ਤੁਸੀਂ ਕੀ ਚਾਹੁੰਦੇ ਹੋ ਮਤਲਬ?
ਮੈਂ ਤੈਨੂੰ ਪਸੰਦ ਕਰਦਾ ਹਾਂ।
ਤੁਹਾਨੂੰ ਪਤਾ ਨਹੀਂ ਹੈਗਾ।
ਮੈਨੂੰ ਤੂੰ ਬਹੁਤ ਵਧੀਆ ਲੱਗਦੀ ਹੈ। ਮੈਂ ਡਿਸਾਈਡ ਕਰ ਲਿਆ, ਮੈਂ ਤੇਰੇ ਨਾਲ ਹੀ ਵਿਆਹ ਕਰਵਾਉਂਗਾ, ਜੋ ਕੁਛ ਮਰਜ਼ੀ ਆ। ਮੈਨੂੰ ਤੂੰ ਬਹੁਤ ਵਧੀਆ ਲੱਗਦੀ ਹੈ। Will you marry me? Will you marry me?
ਤੁਸੀਂ ਬਾਹਰ ਦੇ ਹੋ, ਮੈਂ ਇੱਥੇ ਦੀ ਆ। ਤੁਸੀਂ ਬਾਹਰ ਚੱਲ ਜਾਣਾ ਕੱਲ ਨੂੰ, ਮੇਰਾ ਕੀ ਬਣੂਗਾ ਇੱਥੇ?
ਨਹੀਂ, ਤੂੰ ਮੇਰੇ ਟਰਸਟ ਕਰ ਸਕਦੀ ਆ। ਮੈਂ ਕੁਛ ਨਹੀਂ ਇਦਾਂ ਦਾ ਕਰਦਾ। ਇਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਤੂੰ ਮੇਰੇ ਟਰਸਟ ਕਰ ਸਕਦੀ ਹੈ। So tell me, will you marry me? ਦੱਸ, ਦੱਸ।
Yes yes.
Okay, I love you.
I love you too.
I love you.
Oh my God.
I love you.
Oh my God.
I love
ਤੁਹਾਨੂੰ ਪਤਾ ਨਾ, ਮੈਂ ਅੱਜ ਇਹ ਨਹੀਂ ਕਹਿ ਰਹੀ ਕਿ ਮਤਲਬ ਪਹਿਲੇ ਦਿਨ ਮਿਲੇ ਆਪਾਂ। ਆਪਣੀ ਗੱਲ ਦੋ ਸਾਲਾਂ ਤੋਂ ਹੋ ਰਹੀ ਹੈ, you know.
ਦੋ ਸਾਲਾਂ ਦੋ ਸਾਲਾਂ ਤੋਂ ਹੁੰਦੀ ਪਈ, ਮੈਨੂੰ ਪਤਾ, ਮੈਨੂੰ ਪਤਾ।
ਦੋਸਤੋ, ਸਾਡਾ ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਜਿਹਨੂੰ ਕਹਿੰਦੇ ਆ, ਤੇ ਦੋ ਸਾਲਾਂ ਤੋਂ ਆਪਣਾ ਚੱਲਦਾ ਆ ਰਿਹਾ ਹਾਂ। ਤੇ ਇਸ ਬੰਦੇ ਨੇ ਮੈਨੂੰ ਕਦੀ ਵੀ, ਕਦੀ ਵੀ ਕਿਸੇ ਟਾਈਮ, ਇੱਕ ਟਾਈਮ ਰਾਤ ਦਾ ਹੋਵੇ ਜਾਂ ਦਿਨ ਦਾ ਹੋਵੇ, ਕਦੀ ਇੱਕ ਗੰਦੀ ਗੱਲ ਨਹੀਂ ਕਹੀ ਕਿ ਕਮਲ, I want to ਹੈ ਵੀਡੀਓ ਕਾਲ ਤੇ ਦਿਖਾ ਦੇ, ਇਹ ਹੈ, ਉਹ ਹੈ, ਫਲਾਣਾ ਢਿਮਕਣਾ, ਕੁਛ ਨਹੀਂ ਕਿਹਾ। ਬਟ ਪਹਿਲੀ ਵਾਰੀ ਮਿਲਣ ਆਇਆ ਤੇ ਇਹਨੇ ਮੈਨੂੰ ਪ੍ਰਪੋਜ਼ ਕੀਤਾ।
ਤੇ ਮੈਂ ਹੋਰ ਕਿਤੇ ਜਾ ਵੀ ਨਹੀਂ ਸਕਦੀ ਕਿਉਂਕਿ
ਤੇ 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 ਤੂੰ ਮੇਰੀ ਹੈ ਤੇ ਮੇਰੀ ਹੀ ਰਹੂੰਗੀ। ਮੈਂ ਹੋਰ ਕਿਸੇ ਵੱਲ ਝਾਕ ਵੀ ਨਹੀਂ ਸਕਦਾ ਤੇਰੇ ਤੋਂ ਇਲਾਵਾ, ਤੇ ਨਾ ਹੀ ਮੈਨੂੰ ਕੋਈ ਪਸੰਦ ਆਉਣੀ ਆ ਤੇਰੇ ਤੋਂ ਇਲਾਵਾ।
ਤੁਹਾਨੂੰ ਪਤਾ ਨਾ, ਮੇਰੇ ਘਰਦੇ ਵੀ ਦੇਖਦੇ ਹੈਗੇ ਆ।
ਕੋਈ ਚੱਕਰ ਨਹੀਂ, ਆਮ ਐਗਰੀ ਵਿਦ that. ਮੈਂ ਐਗਰੀ ਇਹਦੇ ਨਾਲ।
ਮੈਂ ਹਿੰਦੂ ਆ।
ਹਾਂ, ਕੋਈ ਨਾ, ਕੋਈ ਚੱਕਰ ਨਹੀਂ। ਬਾਹਰ ਦਾ ਕੋਈ ਇੰਨਾ ਕਾਸਟ ਦਾ ਰੌਲਾ ਨਹੀਂ ਹੈਗਾ ਉਦਾਂ ਵੀ। I don't care.
I want to marry with you.
I want to marry with you too.
ਮੈਨੂੰ ਤਾਂ ਮਿਲ ਗਿਆ ਮੇਰਾ ਲਾਈਫ ਪਾਰਟਨਰ।
ਮੈਨੂੰ ਵੀ ਮਿਲ ਗਈ ਮੇਰੀ ਲਾਈਫ ਪਾਰਟਨਰ।
ਦੇਖੋ, ਕੋਈ ਫਰਕ ਨਹੀਂ ਪੈਂਦਾ ਕੌਣ ਕਿੱਦਾਂ ਦਾ, ਕੌਣ ਕਿੱਦਾਂ ਦਾ ਨਹੀਂ। ਤੇ ਦੇਖੋ, ਜਿੱਥੇ ਨਿਭਦੀ ਹੁੰਦੀ ਆ ਉੱਥੇ ਬੰਦਾ ਲਾਉਂਦਾ ਹੁੰਦਾ।
ਜਿੱਥੇ ਜਿੱਥੇ ਸੰਜੋਗ ਸੰਜੋਗ ਮਿਲਦੇ ਆ, ਸੰਜੋਗਾਂ ਦੀ ਗੱਲ ਆ।
ਹਾਂ ਹਾਂ ਅਮ ਤੇ ਮੈਂ ਬਹੁਤ ਖੁਸ਼ ਹਾਂ, ਬਟ ਮੈਂ ਸਰਪ੍ਰਾਈਜ਼ ਆ। ਮੈਂ ਇੱਥੋਂ ਕਿੱਦਾਂ ਮੈਂ ਐਕਸੈਪਟ ਕਰਾਂ, ਇਹ ਮੈਨੂੰ ਸਮਝ ਨਹੀਂ ਆ ਰਹੀ। ਇੱਥੋਂ ਮਤਲਬ ਸਮਝ ਨਹੀਂ ਆ ਰਹੀ, ਘਰਦਿਆਂ ਦਾ ਫੇਸ ਦੇਖਣਾ, you know ਉੱਥੇ ਗਾਲਾਂ ਖਾਣੀਆਂ। ਸੋ ਮੇਰੀ ਲਾਈਫ ਮੇਰੇ ਹਸਬੰਡ ਨਾਲ ਹੀ ਆ ਤੇ ਹਸਬੰਡ ਨਾਲ ਹੀ ਹੋਣੀ ਆ। ਕੱਲ ਨੂੰ ਇਹ ਮੇਰਾ ਖਸਮ ਬਣਨਾ ਤੇ ਇਹਦੇ ਨਾਲ ਹੀ ਮੈਂ ਜ਼ਿੰਦਗੀ ਕੱਟਣੀ ਆ, ਜੇ ਇਹ ਮੇਰੇ ਨਾਲ ਐਗਰੀ ਕਰ ਰਿਹਾ।
ਮੈਂ ਐਗਰੀ ਹਾਂ ਤੇਰੇ ਨਾਲ, ਮੈਂ ਐਗਰੀ ਹਾਂ, ਹੰਡਰਡ ਪਰਸੈਂਟ ਐਗਰੀ ਹਾਂ। ਤੇਰੇ ਨਾਲ ਹੀ ਵਿਆਹ ਕਰਵਾਉਂਗਾ। ਨਾ ਕਮਲ ਨਹੀਂ, ਕਮਲ ਨਹੀਂ, ਰੋਣਾ ਮੈਨੂੰ ਪਤਾ। ਕਮਲ ਰੋਣਾ, ਰੋਣਾ ਰੋਈਦਾ ਨਹੀਂ ਹੁੰਦਾ।
ਮੈਨੂੰ ਨਹੀਂ ਪਤਾ ਸੀ ਇਹੋ ਜਿਹਾ ਕੁਝ ਹੋ ਜਾਣਾ।
ਕਮਲ ਨਹੀਂ, ਰੋਈਦਾ ਨਹੀਂ ਹੁੰਦਾ।
ਮੈਂ ਕਦੀ ਜ਼ਿੰਦਗੀ 'ਚ ਵੈਲੈਂਟਾਈਨ ਡੇ ਨਹੀਂ ਮਨਾਇਆ।
ਕੋਈ ਮੇਰਾ ਮੇਰਾ ਵੀ ਪਹਿਲਾ ਹੀ ਵੈਲੈਂਟਾਈਨ ਡੇ, ਮੈਂ ਵੀ ਨਹੀਂ ਕਦੀ ਮਨਾਇਆ ਸੀਗਾ, ਪਰ ਆਪਣੇ ਸੰਜੋਗ ਲਿਖੇ ਸੀਗੇ, ਆਪਣਾ ਆਪਾਂ ਮਿਲੇ, ਗੱਲਬਾਤ ਹੋਈ। ਕਮਲ ਰੋਣਾ ਪਲੀਜ਼, ਪਲੀਜ਼ ਰੋਣਾ, ਰੋਣਾ ਪਲੀਜ਼, ਰੋਣਾ।
I love you.
I love you too.
I love you so much.
I love you too.
ਵਿਆਹ ਤਾਂ ਮੇਰਾ ਤੁਹਾਡੇ ਜੀਜੇ ਨਾਲ ਹੀ ਹੋਣਾ। ਉੱਚੀ ਯਾਰ, ਉੱਚੀ ਕੀ ਕਹੀ ਜਾਂਦਾ ਹੈ? ਕੀ ਮਤਲਬ ਮੈਂ ਉੱਚੀ ਨਾ ਬੋਲਾਂ? ਸਾਰਿਆਂ ਨੇ ਆਣਾ ਮੇਰੇ ਵਿਆਹ ਤੇ, ਜਿਹੜੇ ਵੀ ਹੈਗੇ ਨੇੜੇ ਤੇੜੇ।
ਹਾਂ, ਬਿਲਕੁਲ ਬਿਲਕੁਲ।
ਬਸ ਆਪਾਂ ਕਿਸ ਨਹੀਂ ਕਰ ਸਕਦੇ, ਉਹ ਵਿਆਹ ਤੋਂ ਬਾਅਦ।
ਹਾਂ, ਵਿਆਹ ਤੋਂ ਬਾਅਦ ਕਿਸ ਕਰਾਂਗੇ।
ਤੁਹਾਨੂੰ ਵਾਅਦਾ ਕਰਨਾ ਪੈਣਾ ਮੇਰੇ ਸਿਰ ਤੇ ਹੱਥ ਰੱਖ ਕੇ ਕਿ ਤੁਸੀਂ ਮੈਨੂੰ ਉਦੋਂ ਤੱਕ ਟੱਚ ਨਹੀਂ ਕਰੋਗੇ।
ਠੀਕ ਹੈ। ਹਾਂ, ਮੈਂ ਵਾਅਦਾ ਕਰਦਾ ਤੈਨੂੰ ਉਦੋਂ ਟੱਚ ਨਹੀਂ ਕਰੂੰਗਾ ਜਿ- ਜਿੰਨਾ ਚਿਰ ਆਪਾਂ ਵਿਆਹ ਨਹੀਂ ਹੁੰਦਾ। ਵਿਆਹ ਤੋਂ ਬਾਅਦ ਹੀ ਟੱਚ ਕਰੂੰਗਾ।
ਇੱਕ ਮਹੀਨਾ ਤੁਹਾਡੇ ਕੋਲ।
ਹਾਂ, ਇੱਕ ਮਹੀਨਾ।
ਚਲੋ,
ਹੂੰ।
ਮੈਂ ਬਹੁਤ ਖੁਸ਼ ਹਾਂ ਅੱਜ
ਮੈਂ ਵੀ ਬਹੁਤ ਖੁਸ਼ ਹਾਂ।
ਕਿਉਂਕਿ ਮੇਰੇ ਲਈ ਗਿਫਟ ਮੇਰੇ ਆਏ ਜ਼ਿੰਦਗੀ 'ਚ। ਮੈਂ ਨਾ ਮੈਂ ਪਾਗਲ ਹੋ ਜਾਣਾ you know
ਹਾਂ ਹਾਂ
you know ਟੋਪੀ ਟਾਪੀ ਪਾ ਕੇ ਆਈ ਆ, ਐਨ ਵਧੀਆ।
ਹਾਂ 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 ਠੀਕ ਹੈ।
ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਮੈਨੂੰ ਵੀ ਮੈਨੂੰ ਵੀ ਜੋ ਚਾਹੀਦਾ ਸੀ ਉਹ ਮਿਲ ਗਿਆ ਮੈਨੂੰ। ਤੂੰ ਚਾਹੀਦੀ ਸੀ ਤੂੰ ਮਿਲ ਗਿਆ।